ਪ੍ਰੇਮ ਸਿੰਘ ਇੱਥੇ ਬੈਠਾ ਆਪਣੀ ਮੌਤ ਦਾ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ। ਇਹ ਚੌਂਕ 'ਚ ਦੁੱਗਰੀ ਬੈਠਾ ਅੱਖਾਂ ਤੋਂ ਅੰਨ੍ਹਾ ਹੋ ਗਿਆ। ਇਹ ਤਾਂ ਅੰਨ੍ਹਾ ਹੋਇਆ, ਦੁਨੀਆ ਅੰਨ੍ਹੀ ਹੋ ਗਈ। ਅੱਜ ਸਿਰ ਤੇ ਬੰਨ੍ਹਣ ਨੂੰ ਦੁਪੱਟਾ ਨਹੀਂ, ਅੱਜ ਤੇੜ ਪਾਉਣ ਨੂੰ ਕੱਪੜੇ ਨਹੀਂ। ਦੇਖੋ ਕਿਵੇਂ ਫਟੇ ਪਏ ਆ ਪਜਾਮੇ 'ਚ, ਕਿੰਨੀਆਂ ਮੋਰੀਆਂ ਹੋਈਆਂ ਪਈਆਂ। ਚੰਦਰਮਾ ਦੇ ਉੱਤੇ ਜਾ ਕੇ ਘਰ ਪਾਉਣ ਦੀਆਂ ਗੱਲਾਂ ਕਰਦੇ ਆ, ਪਰ ਜ਼ਮੀਨ ਤੇ ਸਾਡੇ ਆ ਹਾਲਾਤ ਬਣ। ਕਿਸੇ ਨੇ ਮਦਦ ਨਹੀਂ ਕੀਤੀ ਬਾਪੂ?
ਨਹੀਂ ਜੀ, ਕਿਸੇ ਨੇ ਮਦਦ ਨਹੀਂ ਕੀਤੀ ਜੀ।
ਜਿਨ੍ਹਾਂ ਦੇ ਘਰੇ ਕਿਰਾਏ ਤੇ ਰਹਿੰਦਾ ਸੀ, ਜਿਹਨੇ ਕੱਢਿਆ, ਉਹਨੇ ਵੀ ਨਹੀਂ ਕਿਹਾ ਵੀ ਚੱਲ ਤੂੰ ਅੰਨ੍ਹਾ ਯਾਰ, ਕੋਈ ਗੱਲ ਨਹੀਂ,
ਨਾ,
ਬੋਝ ਬਣੂਗਾ? ਉਹਨੂੰ ਕੌਣ ਪੁੱਛਦਾ ਫਿਰ? ਉਹ ਕਿਸੇ ਦਾ ਨਹੀਂ, ਉਹਦਾ ਕੋਈ ਆਪਣਾ ਨਹੀਂ।
ਕੋਈ ਨਹੀਂ ਪੁੱਛ ਨਾ ਜੀ,
ਬਜ਼ੁਰਗ ਬੰਦਾ ਘਰੋਂ ਕੱਢਿਆ ਆਇਆ, ਕੋਈ ਇਹਨੂੰ ਸਾਂਭਣ ਵਾਲਾ ਨਹੀਂ। ਅੱਖਾਂ ਤੋਂ ਅੰਨ੍ਹਾ, ਦਿਖਦਾ ਨਹੀਂ, ਰੋਟੀ ਪਾਣੀ ਖਾਣ ਨੂੰ ਨਹੀਂ। ਵਿਚਾਰਾ ਬਜ਼ੁਰਗ ਰੋਡ ਤੇ ਮਰ ਰਿਹਾ, ਕੋਈ ਸਾਂਭਣ ਵਾਲਾ ਨਹੀਂ। ਬੇਨਤੀ ਹੈ ਵੀ ਇਹਨੂੰ ਆ ਕੇ ਇੱਥੋਂ ਲੈ ਜਾਓ।
ਘਰ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ?
ਕੋਈ ਵੀ ਨਹੀਂ ਇਹਦਾ ਹੈਗਾ।
ਕੋਈ ਨਹੀਂ ਹੈਗਾ ਜੀ।
ਹਾਂਜੀ, ਤੁਹਾਡਾ ਘਰ ਬਾਰ ਕਿੱਥੇ ਆ?
ਘਰ ਬਾਰ ਹੈ ਨਹੀਂ ਮੇਰਾ ਕੋਈ ਨਹੀਂ ਹੈਗਾ
ਕੌਣ ਹੈ ਇੱਥੇ? ਕਦੋਂ ਦੇ ਰਹਿ ਰਹੇ ਹੋ ਤੁਸੀਂ?
ਇੱਥੇ, ਬਸ ਕੋਈ ਛੱਡ ਗਿਆ ਮੈਨੂੰ।
ਕੌਣ ਛੱਡ ਕੇ ਗਿਆ? ਬਾਈ ਜੀ, ਇਹ ਨਾ ਇੱਥੇ ਮੈਂ ਜਿੱਥੇ ਦੀ ਕੱਲ ਵੀਡੀਓ ਪਾਈ ਸੀਗੀ ਨਾ ਸਵੇਰੇ ਤੁਹਾਨੂੰ, ਉੱਥੇ ਹੀ ਹੁਣ ਬੈਠੇ ਨੇ ਤੇ ਤੁਹਾਡਾ ਮੈਸੇਜ ਪੜ੍ਹ ਕੇ ਮੈਂ ਸਪੈਸ਼ਲ ਫੇਰ ਇਹਨਾਂ ਦੀ ਵੀਡੀਓ ਬਣਾਉਣ ਆਇਆ, ਕਿਉਂਕਿ ਸਾਹਮਣੇ ਮੇਰਾ ਘਰ ਹੈ।
ਹਾਂਜੀ
ਇਹ ਦੁਗਰੀ ਰੋਡ ਹੈ, ਪਿੱਛੇ ਅਰਬਨ ਸਟੇਟ ਹੈ।
ਅੰਕਲ ਜੀ, ਦੇਖ ਸਕਦੇ ਹੋ ਤੁਸੀਂ ਮੈਨੂੰ ਇੱਧਰ?
ਹਾਂਜੀ, ਨਹੀਂ ਬਸ ਆਵਾਜ਼ ਆਉਂਦੀ ਹੈ ਜੀ।
ਕਿੰਨੇ ਟਾਈਮ ਤੋਂ ਅੱਖਾਂ ਤੁਹਾਡੀਆਂ ਚਲੀਆਂ ਗਈਆਂ ਜੀ ਰੋਸ਼ਨੀ?
ਹੋ ਹੀ ਗਿਆ ਸਾਲ ਕੁ ਜੀ।
ਕਿੱਦਾਂ ਚਲੀਆਂ ਗਈਆਂ ਸੀਗੀ ਪਤਾ?
ਬਸ ਜੀ ਇੱਦਾਂ ਹੀ ਆਪਣੇ ਆਪ ਹੀ ਪਤਾ ਨਹੀਂ ਲੱਗਾ, ਬਸ ਬੈਠੇ ਬੈਠੇ ਹੀ ਨਾ ਹੌਲੀ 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 ਬਸ।
ਕੋਈ ਅੱਗੇ ਪਿੱਛੇ ਹੈਗਾ ਤੁਹਾਡਾ ਪਰਿਵਾਰ ਵਿੱਚ ਕੋਈ?
ਨਹੀਂ, ਕੋਈ ਨਹੀਂ ਹੈਗਾ ਜੀ।
ਅੱਛਾ ਜੀ, ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਤੁਸੀਂ ਰੋਡ ਤੇ?
ਮੈਂ ਤਾਂ ਬਹੁਤ ਦੇਰ ਹੋ ਗਈ ਜੀ, ਦਾਦੀ ਮੇਰੀ ਮਾਂ ਮਰ ਗਈ, ਮੈਂ ਰੋਡ 'ਤੇ ਹੀ ਰਹਿਣਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਰਿਤਿਕ ਪੁੱਤ, ਕਦੋਂ ਆਇਆ ਤੂੰ?
ਹੋ ਗਿਆ ਭਾਈ ਅੱਧਾ ਘੰਟਾ।
ਓਕੇ। ਅੱਜ ਇੱਕ ਬਜ਼ੁਰਗ ਬੈਠਾ ਆ, ਦੁੱਗਰੀ ਚੌਂਕ ਆ, ਤੇ ਦੁਨੀਆ ਆਪੋ ਆਪਣੇ ਰਾਹਾਂ ਤੇ ਲੰਘੀ ਜਾਂਦੀ ਆ, ਆਪੋ ਆਪਣੀ ਦੌੜ ਤੇ ਲੱਗੀ ਹੋਈ ਆ, ਕੋਈ ਆ ਰਿਹਾ, ਕੋਈ ਜਾ ਰਿਹਾ, ਪਰ ਇੱਥੇ ਇੱਕ ਬਜ਼ੁਰਗ ਬੰਦਾ ਬੈਠਾ ਅੱਖਾਂ ਤੋਂ ਅੰਨ੍ਹਾ ਵਾ। ਦੁਨੀਆ ਵੀ ਅੰਨੀ ਹੋਈ ਫਿਰਦੀ ਆ, ਇਹ ਤਾਂ ਅੰਨਾ ਹੈ ਹੀ ਆ ਵਿਚਾਰਾ। ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਕਿਰਪਾ ਜੀ।
ਕੀ ਨਾਮ ਬਾਪੂ ਤੇਰਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ।
ਹਾਂਜੀ, ਪਿੰਡ ਦਾ ਮੇਰਾ ਬਰਨਾਲਾ ਜੀ, ਪਰ ਕੋਈ ਨਹੀਂ ਹੈਗਾ ਉੱਥੇ।
ਕਿਹੜਾ ਪਿੰਡ ਆ ਤੇਰਾ? ਬਰਨਾਲਾ ਤਾਂ ਸ਼ਹਿਰ ਆ ਨਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਬਸ ਪਿੰਡ ਨਹੀਂ, ਉੱਥੇ ਹੀ ਬਸ ਸ਼ਹਿਰ 'ਚ ਹੀ ਰਹਿੰਦਾ ਸੀ।
ਪਿੰਡ ਕਿਹੜਾ ਸੀ ਪਿੰਡ? ਹਾਂ, ਕਿਹੜੇ ਮੁਹੱਲੇ 'ਚ ਬਾਪੂ?
ਆ ਜਿੱਥੇ ਆਪਣਾ ਪੁਲ ਬਣਿਆ ਹੋਇਆ ਨਾ ਜੀ ਇੱਧਰ, ਉਹ ਧਾਗੇ ਵਾਲੀ ਫੈਕਟਰੀ ਜਿੱਥੇ।
ਜਿੱਥੇ ਟਰਾਈਡੈਂਟ ਫੈਕਟਰੀ ਆ।
ਹਾਂਜੀ ਹਾਂਜੀ, ਉੱਥੇ ਹੀ।
ਹਾਂ, ਉੱਥੇ ਕਿਹੜਾ ਪਿੰਡ ਹੁੰਦਾ ਸੀ ਪਹਿਲਾਂ?
ਪਤਾ ਤੈਨੂੰ?
ਨਹੀਂ, ਮੈਨੂੰ ਨਹੀਂ ਪਤਾ।
ਨਹੀਂ ਬਾਪੂ ਦੇ ਪ੍ਰੇਮ ਸਿੰਘ ਜੀ, ਦੁਨੀਆ ਨੇ ਦੇਖਣੀ ਤੁਹਾਡੀ, ਅਸੀਂ ਵੀਡੀਓ ਪਾ ਦੇਣੀ ਆ, ਫੇਰ ਵੀ ਪਤਾ ਲੱਗ ਜਾਣਾ ਤੁਸੀਂ ਕਿਹੜੇ ਪਿੰਡ ਦੇ ਹੋ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਆਪ ਹੀ ਤੁਸੀਂ ਦੱਸ ਦਿਓ, ਕੋਈ ਨਾ ਲਕੋ ਨਾ ਰੱਖ ਬਾਪੂ, ਬਾਪੂ ਬਣ ਕੇ, ਹੈਨਾ?
ਨਹੀਂ, ਲਕੋ ਕੋਈ ਚੀਜ਼ ਦਾ ਨਹੀਂ ਹੈਗਾ ਵੀਰੇ।
ਕਿਹੜੇ ਮਹੱਲੇ ਦਾ, ਕਿਹੜੇ ਪਿੰਡ ਦਾ ਦੱਸ।
ਮੈਂ ਬਰਨਾਲੇ ਦਾ, ਪਰ ਮੈਂ ਨਾ ਮੈਨੂੰ ਉੱਥੇ ਐਡਰੈਸ ਦਾ ਨਹੀਂ ਪਤਾ।
ਪਤਾ ਮੈਨੂੰ ਕੋਈ ਨਹੀਂ। ਤੈਨੂੰ ਭਰਾ ਤੇਰੇ ਕੀ ਸੀ, ਕਿੰਨੇ ਸੀਗੇ,
ਮੇਰੇ ਤਿੰਨ ਭਰਾ ਸੀਗੇ।
ਕੀ ਕੀ ਨਾਂ ਸੀ ਉਹਨਾਂ ਦੇ?
ਇੱਕ ਗੁਰਦੇਵ ਸਿੰਘ ਮਰ ਗਿਆ, ਇੱਕ ਹਰਦੇਵ ਸਿੰਘ ਸੀਗਾ, ਉਹ ਮਰ ਗਿਆ, ਦੋਨੋਂ ਮਰ ਗਏ।
ਹਾਂ, ਦੋਨੋਂ ਭਰਾ ਮਰ ਗਏ ਆ।
ਹਾਂਜੀ।
ਭੈਣਾਂ ਕਿੰਨੀਆਂ ਸੀ?
ਭੈਣਾਂ ਚਾਰ ਸੀਗੀਆਂ, ਤਿੰਨ ਮਰ ਗਈਆਂ, ਇੱਕ ਹੈਗੀ ਆ ਜੀ।
ਹਾਂ, ਉਹ ਕਿਹੜੇ ਪਿੰਡ ਵਿਆਹੀ ਆ?
ਇੱਧਰ ਹੈਗੀ ਆ ਜੀ ਆਪਣਾ ਰਾਊ ਕੇ ਬੱਧਨੀ।
ਬੀੜ ਰਾਊ ਕੇ?
ਹਾਂਜੀ।
ਅੱਛਾ, ਕੀ ਨਾਂ ਉਹਦਾ ਕੁੜੀ ਦਾ?
ਭੋਲੀ ਕਹਿੰਦੇ ਜੀ ਆਪਾਂ ਤਾਂ ਜੀ।
ਠੀਕ ਹੈ ਬਾਈ। ਤੇ ਪ੍ਰੇਮ ਸਿੰਘ, ਤੇਰਾ ਵਿਆਹ ਹੋਇਆ ਸੀਗਾ?
ਹੈ ਨਹੀਂ ਜੀ।
ਪਹਿਲਾਂ ਵੀ ਨਹੀਂ ਹੋਇਆ ਵਿਆਹ ਕਿ ਛੱਡ ਛਡਈਆ ਹੋ ਗਿਆ ਸੀ?
ਨਹੀਂ ਜੀ। ਛੱਡ ਛੜਈਆ ਹੋ ਗਿਆ ਸੀਗਾ ਜੀ, ਮੁੜ ਕੇ ਮੈਂ ਵਿਆਹ ਨਹੀਂ ਕਰਾਇਆ ਜੀ।
ਓਕੇ, ਬੱਚੇ ਹੋਏ ਸੀ?
ਨਹੀਂ ਜੀ।
ਠੀਕ ਹੈ। ਦੂਜੇ ਭਰਾ ਦੋਨੇ ਵਿਆਹੇ ਸੀ, ਹਰਦੇਵ ਤੇ ਬਲਦੇਵ?
ਹਾਂਜੀ।
ਉਹਨਾਂ ਦੇ ਬੱਚੇ?
ਭਤੀਜੀ ਹੈ ਜੀ ਮੇਰੀ ਇੱਕ, ਉਹ ਇੱਥੇ ਰਹਿੰਦੀ ਸ਼ਿਮਲਾਪੁਰੀ।
ਹਾਂ, ਲੁਧਿਆਣੇ।
ਹਾਂਜੀ।
ਠੀਕ ਹੈ ਬਾਪੂ। ਤੇ ਤੂੰ ਕਿੱਥੇ ਰਹਿੰਦਾ ਸੀ ਬਾਪੂ?
ਮੈਂ ਤਾਂ ਬਸ ਇੱਦਾਂ ਹੀ ਸੜਕਾਂ 'ਤੇ ਧੱਕੇ ਖਾ ਰਿਹਾ ਜੀ।
ਕਾਹਤੋਂ ਬਾਪੂ,
ਬਸ ਜੀ ਉਹ ਭਤੀਜੀ ਮੇਰੀ ਠੀਕ ਨਹੀਂ ਰਹਿੰਦੀ ਜੀ, ਤੰਗ ਫੰਗ ਰਹਿੰਦੀ ਆ, ਪ੍ਰਾਹੁਣਾ ਨਸ਼ੇ ਪੱਤੇ ਕਰਦਾ।
ਕੀ ਹੋ ਗਿਆ ਉਹਨੂੰ? ਓਹੋ, ਪਹਿਲਾਂ ਤੂੰ ਭਤੀਜੀ ਕੋਲੇ ਰਹਿੰਦਾ ਸੀ ਹੈਂ?
ਹਾਂਜੀ।
ਤੇ ਤੇਰੀ ਲਾਈਟ ਕਦੋਂ ਗਈ ਅੱਖਾਂ ਦੀ?
ਲਾਈਟ ਉੱਥੇ ਹੀ ਗਈ ਜੀ ਮੇਰੀ, ਉਹਨਾਂ ਦੇ ਘਰੇ।
ਕਿੰਨਾ ਕੁ ਟਾਈਮ ਹੋ ਗਿਆ ਗਈ ਨੂੰ?
ਇੱਕ ਸਾਲ ਹੋ ਗਿਆ ਜੀ।
ਪਹਿਲਾਂ ਦੇਖਦਾ ਸੀ?
ਹਾਂਜੀ, ਦੇ
ਉਦੋਂ ਕੀ ਕੰਮ ਕਰਦਾ ਸੀ ਬਾਪੂ ਜਦੋਂ ਦੇਖਦਾ ਸੀ?
ਮੈਂ ਮਾੜਾ ਮੋਟਾ ਆਟੋ ਚਲਾਉਂਦਾ ਸੀਗਾ ਜੀ।
ਆਟੋ ਚਲਾਉਂਦਾ ਸੀਗਾ। ਤੇ ਤੂੰ ਵੀ ਬਾਪੂ ਨਸ਼ਾ ਕਰਦਾ ਸੀ?
ਨਸ਼ਾ ਮਾੜਾ ਮੋਟਾ ਕਰ ਲਈਦਾ ਸੀਗਾ ਜੀ।
ਪਹਿਲਾਂ ਕਿੱਥੇ ਰਹਿੰਦਾ ਸੀਗਾ? ਆ ਦੁੱਗਰੀ ਤਾਂ ਹੁਣ ਹੀ ਥੋੜੇ ਦਿਨਾਂ ਤੋਂ ਆਇਆ ਤੂੰ।
ਪਹਿਲਾਂ ਵੀ ਇੱਥੇ ਹੀ ਰਹਿੰਦਾ ਸੀ, ਦੁੱਗਰੀ, ਇੱਥੇ ਮਕਾਨ ਸੀਗਾ ਚੌਹਾਨ ਨਗਰ 'ਚ ਮੇਰਾ।
ਅੱਛਾ, ਉੱਥੇ ਕਿਰਾਏ ਤੇ ਰਹਿੰਦਾ ਸੀ।
ਹਾਂਜੀ।
ਹੁਣ ਉਹਨਾਂ ਨੇ ਕਿਰਾਏ ਤੋਂ ਫਿਰ ਕੱਢਤਾ?
ਹਾਂਜੀ।
ਕਿਉਂ,
ਬਸ ਕਿਰਾਇਆ ਨਹੀਂ ਦਿੱਤਾ ਗਿਆ ਜੀ, ਇੰਨਾ ਹੋ ਗਿਆ, ਹੁਣ ਮੈਂ ਕਿੱਥੋਂ ਕਿਰਾਇਆ ਦੇ ਸਕਦਾ ਜੀ?
ਕਿਸੇ ਨੇ ਮਦਦ ਨਹੀਂ ਕੀਤੀ ਬਾਪੂ?
ਨਹੀਂ ਜੀ, ਕਿਸੇ ਨੇ ਮਦਦ ਨਹੀਂ ਕੀਤੀ ਜੀ।
ਜਿਨ੍ਹਾਂ ਦੇ ਘਰੇ ਕਿਰਾਏ ਤੇ ਰਹਿੰਦਾ ਸੀ, ਜਿਹਨੇ ਕੱਢਿਆ, ਉਹਨੇ ਵੀ ਨਹੀਂ ਕਿਹਾ ਵੀ ਚੱਲ ਤੂੰ ਅੰਨਾ ਯਾਰ, ਕੋਈ ਗੱਲ ਨਹੀਂ?
ਨਾ।
ਅੱਖਾਂ ਦੀ ਲਾਈਟ ਬਾਪੂ ਜਦੋਂ ਗਈ ਆ, ਕੀ ਹੋਇਆ ਸੀ? ਇੱਕਦਮ ਹੀ ਚਲੇ ਗਈ ਜਾਂ ਹੌਲੀ ਹੌਲੀ ਗਈ ਆ?
ਹੌਲੀ ਹੌਲੀ ਗਈ, ਹੌਲੀ ਹੌਲੀ।
ਕਿਉਂਕਿ ਆਹ ਅੱਖ ਤਾਂ ਤੇਰੀ ਖਰਾਬ ਆ, ਆਹ ਅੱਖ ਤਾਂ ਤੇਰੀ ਠੀਕ ਸੀ, ਇੰਨੀ ਖਾਸ ਖਰਾਬ ਨਹੀਂ।
ਹਾਂਜੀ।
ਇਹਦਾ ਆਪਰੇਸ਼ਨ ਕਰਾਇਆ ਹੋਇਆ ਪਹਿਲਾਂ?
ਹਾਂਜੀ। ਨਹੀਂ ਜੀ।
ਕਿਸੇ ਅੱਖ ਦਾ ਆਪਰੇਸ਼ਨ ਨਹੀਂ ਕਰਾਇਆ?
ਦੋਨਾਂ ਨਾ ਜੀ, ਦੋਨਾਂ ਦਾ ਨਹੀਂ ਕਰਾਇਆ ਹੋਇਆ ਜੀ।
ਅੱਛਾ, ਉਹੀ ਗੱਲ ਆ ਜੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਨਹੀਂ ਭਾਈ ਇੱਥੇ ਕਿਸੇ ਨੂੰ ਪੁੱਛਦਾ। ਪ੍ਰੇਮ ਸਿੰਘ ਇੱਥੇ ਬੈਠਾ ਆਪਣੀ ਮੌਤ ਦਾ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ, ਤੇ ਉਹ ਵੀ ਨਹੀਂ ਚੱਕਦਾ, ਉਹ ਵੀ ਨਹੀਂ ਆ ਕੇ ਜਿਹੜੇ ਮੰਗਦੇ ਆ ਉਹਨਾਂ ਨੂੰ ਉਹ ਵੀ ਨਹੀਂ ਦਿੰਦਾ। ਚਾਹੇ ਉਹ ਮੌਤ ਆ, ਚਾਹੇ ਉਹ ਸੁੱਖ ਆਰਾਮ ਆ, ਚਾਹੇ ਉਹ ਪੈਸਾ ਸ਼ੋਹਰਤ ਆ। ਇਹ ਪ੍ਰੇਮ ਸਿੰਘ ਬਾਪੂ ਅੱਜ ਚੌਂਕ 'ਚ ਦੁੱਗਰੀ ਬੈਠਾ ਅੱਖਾਂ ਤੋਂ ਅੰਨ੍ਹਾ ਹੋ ਗਿਆ। ਇਹ ਤਾਂ ਅੰਨ੍ਹਾ ਹੋਇਆ, ਦੁਨੀਆ ਅੰਨ੍ਹੀ ਹੋ ਗਈ। ਭਰਾ, ਭਤੀਜੇ, ਭਾਣਜੇ, ਭਾਣਜੀਆਂ, ਭਤੀਜੀਆਂ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਚਾਚੇ ਤਾਇਆਂ ਦੇ, ਮਤਲਬ ਸਾਰੀ ਦੁਨੀਆ ਹੀ ਖਤਮ ਹੋ ਗਈ ਕਿਤੇ। ਪ੍ਰੇਮ ਸਿੰਘ ਦੇ ਸਾਰੇ ਰਿਸ਼ਤੇਦਾਰ ਹੀ ਖਤਮ ਹੋ ਗਏ ਕਿਤੇ। ਉਹ ਸਭ ਹੈਗੇ ਨੇ, ਪਰ ਉਹਨਾਂ ਨੂੰ ਪ੍ਰੇਮ ਸਿੰਘ ਦਿਖਦਾ ਨਹੀਂ, ਕਿਉਂਕਿ ਪ੍ਰੇਮ ਸਿੰਘ ਅੰਨ੍ਹਾ ਹੋ ਗਿਆ। ਤੇ ਜਿੰਨਾ ਅੰਨ੍ਹਾ ਪ੍ਰੇਮ ਸਿੰਘ ਹੋਇਆ, ਉਦੋਂ ਕਈ ਗੁਣਾ ਅੰਨ੍ਹੇ ਉਹ ਹੋ ਗਏ, ਕਿਉਂਕਿ ਅੱਜ ਕੱਲ੍ਹ ਵਕਤ ਹੀ ਇਦਾਂ ਦਾ ਭਰਾਵੋ, ਜਿਹਦੀ ਗੁੱਡੀ ਚੜ੍ਹੀ ਹੋਈ ਆ ਉਹਦੇ ਰਿਸ਼ਤੇਦਾਰ ਵੀ ਬੜੇ ਆ, ਤੇ ਜਿਹੜਾ ਵਿਚਾਰਾ ਬੋਝ ਬਣੂਗਾ ਉਹਨੂੰ ਕੌਣ ਪੁੱਛਦਾ ਫਿਰ?
ਹਾਂਜੀ।
ਉਹ ਕਿਸੇ ਦਾ ਨਹੀਂ, ਉਹਦਾ ਕੋਈ ਆਪਣਾ ਨਹੀਂ, ਆਪਣੇ ਵੀ ਮੁੱਖ ਮੋੜ ਜਾਂਦੇ ਆ ਉਹਨਾਂ ਦੇ।
ਕੋਈ ਨਹੀਂ ਪੁੱਛ ਨਾ ਜੀ।
ਤੇ ਅੱਜ ਪ੍ਰੇਮ ਸਿੰਘ ਨਾਲ ਵੀ ਉਹੀ ਹੋਈ ਆ।
ਹਾਂਜੀ, ਆਪਣੇ ਵੀ ਮੁੱਖ ਮੋੜ ਗਏ।
ਜਦੋਂ ਪ੍ਰੇਮ ਸਿੰਘ ਦੇ ਹੱਡ ਪੈਰ ਚੱਲਦੇ ਸੀ, ਆਟੋ ਚਲਾਉਂਦਾ ਸੀ, 100-200 ਹੱਥ ਝਾੜਦਾ ਸੀਗਾ, ਉਦੋਂ ਚਾਚਾ ਚਾਚਾ ਤਾਇਆ ਤਾਇਆ ਹੁੰਦੀ ਸੀ, ਉਦੋਂ ਮਾਮਾ ਮਾਮਾ ਹੁੰਦੀ ਸੀ। ਤੇ ਜਦੋਂ ਖੁਦ ਤੱਡਣ ਲੱਗ ਗਿਆ, ਉਹੀ ਚਾਚਾ ਕਹਿਣ ਵਾਲੇ, ਤਾਇਆ ਕਹਿਣ ਵਾਲੇ, ਮਾਮਾ ਕਹਿਣ ਵਾਲੇ ਸਭ ਇੱਧਰ ਉੱਧਰ ਤਿੱਤਰ ਬਿੱਤਰ ਹੋ ਗਏ। ਇੱਕ ਸਾਲ ਹੋ ਚੱਲਿਆ ਲਗਭਗ ਅੱਖਾਂ ਦੀ ਲਾਈਟ ਗਈ ਨੂੰ, ਅੰਨ੍ਹਾ ਹੋਏ ਨੂੰ। ਪਰ ਕਿਰਾਏ ਦੇ ਕਮਰੇ 'ਚ ਰਹਿੰਦਾ ਸੀ, ਉਹ ਵੀ ਖਾਲੀ ਹੋ ਗਿਆ, ਕਿਉਂਕਿ ਕਿਰਾਇਆ ਨਹੀਂ ਦੇ ਹੋਇਆ। ਮਕਾਨ ਮਾਲਕ ਨੇ ਵੀ ਹੱਥ ਜੋੜਤੇ ਤੇ ਅੱਜ ਸੜਕ ਤੇ ਆ ਗਿਆ ਪ੍ਰੇਮ ਸਿੰਘ। ਅੱਜ ਸਿਰ ਤੇ ਬੰਨਣ ਨੂੰ ਦੁਪੱਟਾ ਨਹੀਂ, ਅੱਜ ਤੇੜ ਪਾਉਣ ਨੂੰ ਕੱਪੜੇ ਨਹੀਂ। ਦੇਖੋ ਕਿਵੇਂ ਫਟੇ ਪਏ ਆ ਪਜਾਮੇ 'ਚ, ਕਿੰਨੀਆਂ ਮੋਰੀਆਂ ਹੋਈਆਂ ਪਈਆਂ, ਕਿੱਥੇ ਕਿੱਥੇ, ਮਤਲਬ ਕੀ ਬਿਆਨ ਕਰੀਏ। ਅੱਜ ਦੀ ਇਹ ਦੁਨੀਆ ਦੇ ਰੰਗ ਆ ਭਰਾਵੋ। ਅੱਜ 21ਵੀਂ ਸਦੀ 'ਚ ਅਸੀਂ ਜਿਉਂਦੇ ਆ, ਅਸੀਂ ਚੰਦ ਤੇ ਪਹੁੰਚ ਗਏ ਆ, ਅਸੀਂ ਮੰਗਲ ਗ੍ਰਹਿ ਤੇ ਘਰ ਪਾਉਣ ਦੀਆਂ ਗੱਲਾਂ ਕਰਦੇ ਆ, ਅਸੀਂ ਚੰਦਰਮਾ ਦੇ ਉੱਤੇ ਜਾ ਕੇ ਘਰ ਪਾਉਣ ਦੀਆਂ ਗੱਲਾਂ ਕਰਦੇ ਆ, ਪਰ ਜ਼ਮੀਨ ਤੇ ਸਾਡੇ ਆ ਹਾਲਾਤ ਬਣ ਗਏ। ਅਸੀਂ ਕਲੋਨੀਆਂ ਕੱਟਣ ਦੀ ਗੱਲ ਕਰੀ ਜਾਂਦੇ ਆ ਉੱਪਰ ਅਸਮਾਨ 'ਚ, ਜ਼ਮੀਨ ਤੇ ਬਸੀਆਂ ਹੋਈਆਂ ਕਲੋਨੀਆਂ 'ਚ ਆਹ ਹਾਲਾਤ ਹੋ ਗਏ ਵੀ ਅੱਖਾਂ ਤੋਂ ਅੰਨੇ ਹੋਏ ਬੰਦੇ ਨੂੰ ਵੀ ਕੋਈ ਪੁੱਛਦਾ ਨਹੀਂ। ਤੇ ਨਹੀਂ ਅੱਗੇ ਇਸੇ ਧਰਤੀ ਤੇ, ਇਸੇ ਹੀ ਪੰਜਾਬ ਦੇ ਵਿੱਚ ਅੱਜ ਤੋਂ 25-30 ਸਾਲ ਪਿੱਛੇ ਚਲੇ ਜਾਈਏ, ਕੋਈ ਪ੍ਰੇਮ ਸਿੰਘ ਐ ਨਹੀਂ ਸੀ ਘੁੰਮਦਾ, ਕੋਈ ਬਲਦੇਵ ਸਿੰਘ ਦਾ ਭਰਾ, ਕੋਈ ਹਰਦੇਵ ਸਿੰਘ ਦਾ ਭਰਾ ਰੁਲਦਾ ਨਹੀਂ ਸੀ। ਫਿਰ ਕਿਸੇ ਭਤੀਜੇ ਦਾ ਤਾਇਆ ਚਾਚਾ ਐ ਨਹੀਂ ਸੀ ਰੁਲਦਾ ਉਦੋਂ, ਕਿਸੇ ਭਾਣਜੇ ਦਾ ਮਾਮਾ ਐ ਨਹੀਂ ਸੀ ਰੁਲਦਾ ਉਦੋਂ। ਸਾਨੂੰ ਪਤਾ ਹੀ ਨਹੀਂ ਸਾਡੇ ਕੋਲੇ ਕੀ ਕੁਛ ਆ। ਉਦੋਂ ਸਾਡੇ ਘਰੇ ਓਨੇ ਕੀ ਦਾਣੇ ਹੁੰਦੇ ਸੀ ਜਿੰਨੇ ਕੁ ਨਾਲ ਢਿੱਡ ਭਰ ਸਕਦੇ ਸੀ, ਪਰ ਤਾਂ ਵੀ ਉਦੋਂ ਸਬਰ ਸੀ ਲੋਕਾਂ ਨੂੰ, ਉਦੋਂ ਇਤਫਾਕ ਸੀ ਲੋਕਾਂ 'ਚ, ਉਦੋਂ ਪਿਆਰ ਸੀ ਲੋਕਾਂ 'ਚ। ਹੁਣ ਤਾਂ ਇੱਕ ਮਿੰਟ ਦਾ ਸਬਰ ਨਹੀਂ। ਆਹ ਲਾਈਟਾਂ ਹੁੰਦੀਆਂ, ਲੋਕ ਇੱਕ ਦੂਜੇ ਦੇ ਵਿੱਚ ਵੱਜਦੇ ਆ। ਆਹ ਦੇਖੋ ਕਿਵੇਂ ਹਾਰਨ ਤੇ ਹਾਰਨ ਮਾਰ ਰਿਹਾ, ਮਾੜਾ ਜਿਹਾ ਮੂਹਰਲਾ ਬ੍ਰੇਕ ਲਾ ਲਵੇ, ਹੌਲੀ ਕਰ ਲਵੇ, ਪਿੱਛੇ ਵਾਲਾ ਚੀਕਾਂ ਮਾਰਨ ਲੱਗ ਜਾਂਦਾ ਵੀ ਤੂੰ ਖੜ ਕਾਹਤੋਂ ਗਿਆ, ਤੂੰ ਮੈਨੂੰ ਲੇਟ ਕਰਾਤਾ। ਕਿਤੇ ਲਾਈਟਾਂ ਤੇ ਖੜ ਕੇ ਦੇਖਿਓ, ਜਦੋਂ ਲਾਈਟ ਗ੍ਰੀਨ ਹੋ ਜਾਏ ਤੇ ਤੁਹਾਡੀ ਸਭ ਤੋਂ ਮੂਹਰੇ ਗੱਡੀ ਹੈ ਨਾ, ਤੁਸੀਂ 5 ਸੈਕਿੰਡ ਤੋਰਿਓ ਨਾ ਗੱਡੀ, ਤੇ ਕਿਵੇਂ ਲੋਕ ਚੀਕਣਗੇ। ਤੇ ਜੇ ਤੁਸੀਂ 10-20 ਸੈਕਿੰਡ ਹੋਰ ਨਾ ਤੋਰੋ ਤੇ ਤੁਹਾਨੂੰ ਕੁੱਟਣ ਦੌੜਨਗੇ ਲੋਕ ਗੱਡੀਆਂ 'ਚ ਉਤਰ ਕੇ ਵੀ ਤੂੰ ਤੁਰਦਾ ਕਿਉਂ ਨਹੀਂ, ਇੰਨੀ ਕਾਹਲੀ ਆ। ਪਰ ਇਹਨਾਂ ਬੰਦਿਆਂ ਨੂੰ ਕੋਈ ਕਾਹਲੀ ਨਹੀਂ। ਆ ਬੈਠਾ ਵਿਚਾਰਾ, ਆ ਆਲੇ ਦੁਆਲੇ ਕੂੜਾ ਪਿਆ, ਆ ਗੰਦਾ ਕੰਬਲ ਆ, ਇਹੀ ਰਾਤ ਨੂੰ ਜਦੋਂ ਠੰਡ ਲੱਗਦੀ ਉੱਪਰ ਲੈ ਲੈਂਦਾ। ਆ ਕੁਛ ਕੱਪੜੇ ਪਏ ਆ, ਆ ਪਾਣੀ ਦੀ ਬੋਤਲ ਭਰੀ ਹੋਈ ਆ, ਜੇ ਕੋਈ ਭਰ ਕੇ ਦੇ ਜਾਂਦਾ ਮਿੰਨਤ ਤਰਲਾ ਕਰਕੇ ਪੀ ਲੈਂਦਾ। ਆ ਗੰਦਾ ਸੋਫਾ ਪਿਆ ਵਾ, ਗਿੱਲਾ ਭਿੱਜਿਆ, ਇਹਦੇ ਤੇ ਬਹਿ ਜਾਂਦਾ ਉੱਠ ਕੇ। ਆ ਪਿੱਛੇ ਕੂੜਾ ਕਬਾੜਾ ਪਿਆ ਵਾ।
ਠੀਕ ਹੈ ਬਾਈ ਜੀ।
ਮਸਲਾ ਇਹ ਆ ਵੀ ਇੱਕ ਹੋਰ ਤੁਹਾਡੇ ਨਾਲ ਸੱਚ ਗੱਲ ਸਾਂਝੀ ਕਰਨੀ ਆ। ਇਹ ਵੀਰ ਮਰੀਜ਼ ਆ, ਸਾਡੇ ਕੋਲ ਰਹਿ ਕੇ ਆਇਆ, ਇਹਦੇ ਵੀ ਲੱਤ 'ਚ ਕੀੜੇ ਪਏ ਹੋਏ ਸੀ ਬਾਈ ਦੇ।
ਹਾਂ,
ਇਹ ਬੰਦੇ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ ਅੱਜ ਇਹਦੀ। ਇਸ ਬੰਦੇ ਨੇ ਸਾਨੂੰ ਦੱਸਿਆ ਇਹਦੇ ਬਾਰੇ 'ਚ। ਵੀਡੀਓ ਕਿੱਥੋਂ ਬਣਵਾਈ ਸੀ?
ਵੀਡੀਓ ਜੀ ਆਪਣਾ ਯਾਰ।
ਤੇਰਾ ਨਾਮ ਵੀਰੇ ਹੈਗਾ ਜਤਿੰਦਰ।
ਜਤਿੰਦਰ ਸਿੰਘ। ਹਾਂਜੀ।
ਜਤਿੰਦਰ, ਕਿਵੇਂ ਬੱਚੇ ਤੇਰੇ ਹੁਣ?
ਬੱਚੇ ਠੀਕ ਹੈ ਜੀ।
ਕੰਮ ਕਰਦਾ ਹੁਣ ਤੂੰ?
ਕੰਮ ਆਟੋ ਜੀ ਆ।
ਆਟੋ ਚਲਾਉਣਾ?
ਹਾਂਜੀ ਹਾਂਜੀ, ਮੈਂ ਤੁਹਾਨੂੰ ਕਿਹਾ ਸੀ, ਬੇਨਤੀ ਕੀਤੀ ਸੀ ਆਟੋ ਮੈਨੂੰ ਲੈ ਦਿਓ, ਮੈਂ ਕਿਰਾਏ ਤੇ ਚਲਾਉਂਦਾ।
ਬਹੁਤ ਵਧੀਆ ਗੱਲ ਆ। ਆ ਦੇਖੋ ਜੀ, ਜਤਿੰਦਰ ਆ ਆਟੋ ਚਲਾਉਂਦਾ ਕਿਰਾਏ ਤੇ।
ਆਹ ਆਟੋ ਚਲਾਉਂਦਾ ਜੀ।
ਤੇ ਇਹ ਬੰਦਾ ਘੱਟੋ ਘੱਟ ਸਾਡੇ ਕੋਲ ਸਾਲ ਕੁ ਰਹਿ ਕੇ, 1.5 ਸਾਲ ਰਹਿ ਕੇ ਆਇਆ ਉੱਥੇ।
1.5 ਸਾਲ, 1.5 ਸਾਲ।
ਇਹਦੇ ਲੱਤ ਤੇ ਇਹੋ ਜਿਹਾ ਕੋਈ ਜ਼ਖਮ ਆ, ਮੰਨ ਲਓ ਅਸੀਂ ਪੱਟੀਆਂ ਕਰਕੇ, ਸਫਾਈਆਂ ਕਰਕੇ, ਬਹੁਤ ਕੁਝ ਕਰਕੇ ਦੇਖ ਲਿਆ, ਬਹੁਤ ਮੁਸ਼ਕਿਲ ਨਾਲ ਠੀਕ ਹੋਇਆ। ਪਰ ਫਿਰ ਬੱਚੇ ਇਹਦੇ ਛੋਟੇ ਛੋਟੇ ਚਾਰ। ਫਿਰ ਇਹ ਸਾਡੇ ਕੋਲੋਂ ਜਦੋਂ ਆਇਆ ਵੀਰਾ, ਆਪਦਾ ਆਟੋ ਚਲਾਉਂਦਾ ਕਿਰਾਏ ਤੇ ਲੈ ਕੇ, ਔਰ ਇਹ ਬੰਦੇ ਨੇ ਸਾਨੂੰ ਆ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਦੇਖੋ ਆ ਵੀਡੀਓ ਜਿਹੜੀ ਜਤਿੰਦਰ ਨੇ ਭੇਜੀ ਸੀ ਸਾਨੂੰ। ਮਤਲਬ ਇੱਕ ਉਹ ਬੰਦਾ ਜਿਹੜਾ ਖੁਦ ਇੰਨੀ ਤਕਲੀਫ 'ਚ ਰਿਹਾ, ਬੱਚੇ ਉਹਦੇ ਵੀ ਰੁਲ ਗਏ, ਇਹਦੇ ਵੀ ਬੱਚੇ ਰੁਲ ਗਏ ਸੀ, ਸੜਕ ਤੇ ਰਹਿੰਦੇ ਸੀ, ਇਹ ਵੀ ਉੱਥੇ ਹੀ ਪਿਆ ਹੁੰਦਾ ਸੀ। ਬਹੁਤ ਬੁਰੀ ਹਾਲਤ ਸੀ ਜਦੋਂ ਲੈ ਕੇ ਆਏ ਸੀ ਵੀਰੇ ਨੂੰ। ਤੇ ਇਹ ਬੰਦਾ ਬਾਪੂ ਪ੍ਰੇਮ ਸਿੰਘ ਦੀ ਸਾਰ ਲੈਂਦਾ, ਲੰਘਦਾ ਕਰਦਾ, ਪੁੱਛਦਾ ਕੋਈ ਰੋਟੀ ਪਾਣੀ, ਕੋਈ ਚਾਹ ਪਾਣੀ। ਬਾਪੂ ਗੱਲ ਉਹੀ ਆ, ਦਇਆ ਵੀ ਹੈ ਨਾ ਜਿਹੜੀ, ਦਇਆ ਵੀ ਉਹ ਮੁੱਕਦੀ ਜਾ ਰਹੀ ਹੈ ਸਾਡੇ 'ਚ। ਪਹਿਲਾਂ ਹਰ ਬੰਦੇ 'ਚ ਇੱਕ ਦਇਆ ਹੁੰਦੀ ਸੀ, ਹਰ ਬੰਦੇ ਦੇ ਵਿੱਚ ਇੱਕ ਦਰਦ ਹੁੰਦਾ ਸੀ, ਹਰ ਬੰਦਾ ਦੂਸਰੇ ਦੀ ਤਕਲੀਫ ਨੂੰ ਆਪਣੀ ਸਮਝਦਾ ਸੀ।
ਬਾਬਾ
ਹਾਂ।
ਜੋਗੀ ਆਇਆ ਜੋ
ਹਾਂ, ਠੀਕ ਹੈ।
ਹੁਣ ਤਾਂ
ਔਰ ਜੋਗੀ?
ਉਹ ਗੱਲ ਹੀ ਨਹੀਂ ਰਹੀ। ਹੁਣ ਤਾਂ ਉਹ ਕਹਾਵਤ ਵੀ ਗਲਤ ਸਾਬਤ ਕਰਤੀ, ਕਹਿੰਦੇ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਅੰਨ੍ਹਾ ਬੈਠਾ, ਇਹਦੇ ਕੋਲੇ ਘਰ ਦੇ ਨਹੀਂ ਬਚੇ, ਰਿਉੜੀਆਂ ਇਹਨੇ ਕਿਹਨੂੰ ਦੇਣੀਆਂ? ਇਹਦੇ ਕੋਲੇ ਰਿਉੜੀਆਂ ਹੀ ਨਹੀਂ ਬਚੀਆਂ, ਇਹਨੇ ਕਿਹਨੂੰ ਦੇਣੀਆਂ? ਇਹ ਕਹਾਵਤ ਝੂਠੀ ਕਰਤੀ, ਫੇਲ ਕਰਤੀ ਅੱਜ।
ਜੋਗੀ।
ਜਿਹੜਾ ਕੋਈ ਅੰਨ੍ਹਾ ਹੋ ਗਿਆ, ਜਿਹੜਾ ਕੋਈ ਅਪਾਹਜ ਹੋ ਗਿਆ, ਜਿਹੜਾ ਕੋਈ ਮੈਂਟਲੀ ਅਪਸੈਟ ਹੋ ਗਿਆ, ਉਹਦੇ ਤਾਂ ਆਪਣੇ ਉਹਨੂੰ ਛੱਡ ਕੇ ਪਰੇ ਹੀ ਹੋ ਜਾਂਦੇ ਆ।
ਇਹਨਾਂ ਦੇ ਬਾਈ ਵੀਡੀਓ, ਇਹਨਾਂ ਦੇ ਵੀਡੀਓ ਤੇ ਪਾਈ ਪਾਈ
ਉਹਦੇ ਤਾਂ ਆਪਣੇ ਰਹਿੰਦੇ ਹੀ ਨਹੀਂ ਕੋਈ, ਉਹ ਤਾਂ ਸੱਤ ਬਗਾਨਾ ਬਣ ਜਾਂਦਾ। ਤੇ ਇਹੀ ਪ੍ਰੇਮ ਸਿੰਘ ਦੇ 5-10 ਆਟੋ ਚੱਲਦੇ ਹੁੰਦੇ ਤੇ ਇਹਦੀਆਂ ਜੇਬਾਂ ਨੋਟਾਂ ਨਾਲ ਭਰੀਆਂ ਹੁੰਦੀਆਂ। ਇਹਨੂੰ ਤਾਇਆ ਚਾਚਾ ਕਹਿਣ ਵਾਲੇ ਵੀ ਬਥੇਰੇ ਹੋਣੇ ਸੀ, ਇਹਨੂੰ ਮਾਮਾ ਮਾਸੀ ਮਾਸੜ ਕਹਿਣ ਵਾਲੇ ਵੀ ਬਥੇਰੇ ਹੋਣੇ ਸੀ। ਪਰ ਅੱਜ ਕੋਈ ਨਹੀਂ, ਕੋਈ ਨਹੀਂ ਜਿਹੜਾ ਭਰਾ ਕਵੇ, ਕੋਈ ਨਹੀਂ ਜਿਹੜਾ ਆ ਕੇ ਚਾਚਾ ਤਾਇਆ ਕਵੇ। ਗੱਲ ਸਾਰੀ ਪੈਸਿਆਂ ਤੇ ਆ ਕੇ ਖੜ ਗਈ। ਇਹ ਬਾਊ ਜੀ ਤੁਸੀਂ ਬਣਾ ਕੇ ਭੇਜੀ ਨਾਲ ਵੀਡੀਓ, ਸ਼ੁਕਰੀਆ ਬਾਊ ਜੀ, ਧੰਨਵਾਦ ਬਾਊ ਜੀ। ਇਹ ਵੀਰੇ ਨੇ ਵੀਡੀਓ ਬਣਾਈ ਸੀ ਤੇ ਇਹਨਾਂ ਨੇ ਇੱਥੇ ਬੈਠ ਕੇ ਬੋਲ ਕੇ ਵੀਡੀਓ ਬਣਵਾ ਕੇ ਇਹਨਾਂ ਦੇ ਨੰਬਰ ਤੋਂ ਭੇਜੀ, ਕਿਉਂਕਿ ਬਾਈ ਕੋਲੇ ਤਾਂ ਮੋਬਾਈਲ ਹੈ ਨਹੀਂ ਦੂਜਾ। ਦਰਦਮੰਦ ਬੰਦਾ ਹੀ ਸਮਝ ਸਕਦਾ ਦੂਸਰੇ ਦੇ ਦਰਦ ਨੂੰ।
ਹਾਂਜੀ।
ਨਹੀਂ ਲੰਘਣ ਨੂੰ ਤਾਂ ਇੱਥੋਂ ਦੀ ਲੱਖਾਂ ਲੰਘੀ ਜਾਂਦੇ ਲੋਕ, ਜੋ ਭਾਵੇ ਕਰਤਾਰ ਨੂੰ। ਪਰ ਅਸੀਂ ਵਡਭਾਗੇ ਹਾਂ, ਅੱਜ ਬਾਪੂ ਪ੍ਰੇਮ ਸਿੰਘ ਜੀ ਦੀ ਸੇਵਾ ਦਾ ਮੌਕਾ ਮਿਲਿਆ ਤੇ ਬਾਪੂ ਪ੍ਰੇਮ ਸਿੰਘ ਜੀ ਨੂੰ ਅਸੀਂ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਲੈ ਕੇ ਜਾ ਰਹੇ ਹਾਂ ਜੀ। ਅਰਦਾਸ ਕਰਿਓ ਸਭ ਤੋਂ ਪਹਿਲਾਂ ਤਾਂ ਵੀ ਬਾਪੂ ਦੀ ਅੱਖ ਆ ਜਿਹੜੀ ਇਹ ਠੀਕ ਹੋ ਜਾਵੇ, ਕਿਸੇ ਤਰੀਕੇ ਦੀ ਲਾਈਟ ਆ ਜਾਵੇ, ਕਿਉਂਕਿ ਜੇ ਥੋੜਾ ਬਹੁਤਾ ਬਾਪੂ ਨੂੰ ਦਿਖਣ ਲੱਗ ਜਾਵੇ। ਬਾਪੂ ਹਨੇਰਾ ਚਾਨਣ ਦੀਂਦਾ ਕੁਛ?
ਹਾਂਜੀ, ਉਹ ਹਾਂ, ਹੁਣ ਹਨੇਰਾ ਲੱਗਦਾ ਜੀ।
ਹੁਣ
ਹੁਣ ਹਨੇਰਾ ਲੱਗਦਾ।
ਹੁਣ ਲਾਈਟ ਦੀਂਦੀ ਮਾੜੀ ਮੋਟੀ?
ਹਾਂ, ਇੱਧਰ ਤਾਂ ਮਾੜੀ ਮਾੜੀ ਲਾਈਟ ਪੈਂਦੀ ਹੈ ਜੀ।
ਤੇ ਹੁਣ ਬਾਪੂ ਹੁਣ ਦੀਂਦਾ ਕੁਛ?
ਹਾਂਜੀ। ਹਾਂਜੀ, ਲਾਈਟ ਪੈਂਦੀ ਹੈ ਜੀ।
ਲਾਈਟ ਖੜੀ ਆ ਕਿ ਹਿਲਦੀ ਆ?
ਹਿਲਦੀ ਵੀ ਹੈ ਜੀ ਐਨ।
ਯਾਨੀ ਕਿ ਬਾਪੂ ਨੂੰ ਕੋਈ ਮਾੜਾ ਮੋਟਾ ਹਨੇਰਾ ਚਾਨਣ ਤਾਂ ਦੀਂਦਾ ਵਾ। ਵਾਹਿਗੁਰੂ ਕਿਰਪਾ ਕਰਨ ਪਿੱਛੋਂ ਮਾੜੀ ਮੋਟੀ ਲਾਈਟ ਹੋਵੇ ਤੇ ਆਪਰੇਸ਼ਨ ਹੋ ਕੇ, ਸਰਜਰੀ ਹੋ ਕੇ ਇਹਨੂੰ ਦਿਖਣ ਲੱਗ ਜਾਵੇ ਤੇ ਇਹ ਆਪਣਾ ਜੀਵਨ ਆ ਜਿਹੜਾ ਉਹ ਇਸ ਰੰਗਲੀ ਦੁਨੀਆ ਨੂੰ ਦੇਖਦਿਆਂ ਹੋਇਆਂ ਬਤੀਤ ਕਰੇ।
ਹਾਂਜੀ।
ਜਿੰਨੇ ਕਿ ਇਹਦੇ ਸਵਾਸ ਆ ਉਹ ਚੰਗੇ ਤਰੀਕੇ ਨਾਲ ਮਾਣ ਸਤਿਕਾਰ ਭਰੇ ਔਰ ਤੰਦਰੁਸਤੀ ਭਰੇ ਬਤੀਤ ਕਰੇ। ਇਹ ਅਰਦਾਸ ਕਰਿਓ ਤੁਸੀਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਇਆ ਕਰਾਂਗੇ ਤੈਨੂੰ ਮਿਲਣ। ਅੱਛਾ, ਮੈਂ ਆਇਆ ਕਰੂੰਗਾ ਮਿਲਣ।
ਜਤਿੰਦਰ ਆਇਆ ਕਰੂ ਮਿਲਣ, ਇਹਦੇ ਘਰ ਵਾਲੀ ਦੀ ਵੀ ਦਵਾਈ ਚੱਲਦੀ ਹੈ, ਇਹਦੀ ਵੀ ਚੱਲਦੀ, ਆਇਆ ਕਰੂ ਉੱਥੇ ਲੈਣ ਇਹ ਦਵਾਈ, ਨਾਲੇ ਤੈਨੂੰ ਮਿਲ ਕੇ ਜਾਇਆ ਕਰੂ। ਰਿਤਕ ਨੂੰ
ਆਲਾ ਪਾਲਾ।
ਅਸੀਂ ਜਦੋਂ ਵੀ ਫੋਨ ਕਰੀਦਾ ਉਦੋਂ ਹੀ ਇਹ ਵੀਰ ਆ ਕੇ ਕੇਸ ਟਰੇਸ ਕਰਕੇ ਵੈਰੀਫਾਈ ਕਰਕੇ ਸਾਨੂੰ ਦੱਸ ਦਿੰਦਾ। ਤੇ ਅੱਜ ਬਾਪੂ ਪ੍ਰੇਮ ਸਿੰਘ ਨੂੰ, ਬਾਪੂ ਪਿਤਾ ਜੀ ਦਾ ਕੀ ਨਾਂ ਹੈ ਤੁਹਾਡੇ?
ਦਲੀਪ ਸਿੰਘ।
ਦਲੀਪ ਸਿੰਘ। ਇੱਧਰ ਦੀ ਜਾਣਾ ਬਾਪੂ, ਇਹਨੂੰ ਆ ਜਾ। ਪ੍ਰੇਮ ਸਿੰਘ ਸਨ ਆਫ ਦਲੀਪ ਸਿੰਘ ਤੇ ਪਿੰਡ ਬਰਨਾਲੇ ਦੇ ਕੋਲੇ ਜਿੱਥੇ ਟਰਾਈਡੈਂਟ ਫੈਕਟਰੀ ਆ ਉੱਥੇ ਹੈ ਖੁੱਡੀ ਪਿੰਡ।
ਖੁੱਡੀ। ਖੁੱਡੀ।
ਲੈ ਹੁਣ ਚੇਤੇ ਆ ਗਿਆ ਬਾਪੂ ਨੂੰ, ਖੁੱਡੀ ਪਿੰਡ ਆ ਬਾਪੂ ਦਾ।
ਹਾਂ, ਖੁੱਡੀ।
ਖੁੱਡੀ ਪਿੰਡ ਆ ਜਿਹੜਾ ਬਰਨਾਲੇ ਜ਼ਿਲ੍ਹੇ 'ਚ ਪੈਂਦਾ। ਖੁੱਡੀ ਪਿੰਡ ਦਾ ਵਸਨੀਕ ਆ ਬਾਪੂ ਪ੍ਰੇਮ ਸਿੰਘ ਸਨ ਆਫ ਦਲੀਪ ਸਿੰਘ। ਆ ਜਾ ਉਰੇ ਨੂੰ ਬਾਪੂ ਮੇਰੇ ਕੋਲ ਨੂੰ।